ਮਿੱਤਰੋ, ਮੁੰਡੇ ਦੀ ਘੋੜੀ ਇਹ ਚੜ ਜਾਣਾ ਜੇ। ਮੁੰਡੇ ਦੀ ਘੋੜੀ ਸੂਈ।
ਖੜੋ ਬਾਹਰ, ਖੜੋ ਭਾਜੀ, ਬਾਹਰ ਖੜੋ।
ਤੇਰੀ ਭੈਣ ਉਹ ਕ- ਉਹ ਤੇਰੀ ਭੈਣ ਨੂੰ ਸਾਲਿਆ।
ਆ ਜਾ, ਆ ਜਾ।
ਕਿੱਡਾ ਸੋਹਣਾ ਹਨਾ।
ਸ਼ੇਰੂ, ਇਧਰ ਆ, ਇਧਰ ਆ ਪੁੱਤ।
ਮਿੱਤਰੋ, ਕਹਿੰਦੇ ਵੀ ਮੁੰਡੇ ਦੀ ਘੋੜੀ ਸੂਈ ਆ, ਬੱਚੇ ਵਾਲੀਆਂ ਤੇ ਕਲਮਾਂ ਹੀ ਤੋੜਤੀਆਂ ਏ ਤੇ ਚੋਬਰ ਪੂਰਾ ਖੁਸ਼ ਆ ਕਹਿੰਦੇ ਅੰਦਰੋਂ ਅੰਦਰ ਹੀ, ਤੇ ਭਾਰ
ਓਹੋ ਹੋ ਕਲਮਾ।
ਓਏ ਇਧਰ ਆ ਤੂੰ, ਆ ਸ਼ੇਰਾ।
ਘੋੜੀ ਲਾਗੇ ਨਹੀਂ ਆਉਣ ਦਿੰਦੇ।
ਸ਼ੇਰੂ, ਇਧਰ ਆ। ਸ਼ੇਰੂ ਰੱਖਿਆ ਨਾ।
ਸ਼ੇਰੂ ਨਾ ਰੱਖਦਾ ਈ। ਵਾਹ, ਕਿਆ ਬਾਤ ਆ। ਚੱਲ ਫਿਰ ਹੁਣ ਏਦਾਂ ਛੱਡ ਦੇਣੀ ਉਹਨੇ।
ਦੂਰ ਫੜੇ ਮੋ ਲਾਭ ਤੇਰੇ ਜੇ ਘੋੜੀ ਨਾ ਫੜੀ ਗਈ ਆ।
ਓਏ ਆ ਯਰਾ ਵੀਰਾ, ਆ ਵੀਰ ਵਿਖਾਓ, ਆ ਵੀਰ ਵਿਖਾਓ।
ਤੇ ਮੇਰੀ ਗੱਲ ਸੁਣ, ਤਾਂ ਏਡੀ ਗੱਲ ਨਹੀਂ ਹੈ, ਕਹਿੰਦੇ ਘੋੜੀ ਸੀਲ ਸਾਊ ਆ, ਉਹ ਇੰਨੇ ਹੀ ਡਰਾਤੀ ਸੀ ਚੋਬਰ ਨੇ ਤਾਂ ਕਰਕੇ।
ਚੁੱਪ ਰੋਣਾ ਪੂਰਾ।
ਤੇ ਓਹੋ ਆਏ ਹਾਏ, ਕਿਆ ਨਖਰਾ ਨਿੱਕੇ ਹੁੰਦੇ ਦੇ, ਵੇਖ ਲਓ ਤੁਸੀਂ ਅਗਰੈਸ਼ਨ ਕਿੰਨਾ ਘੋੜੇ ਦੇ ਵਿੱਚ।
ਫੜ ਘੋੜੀ ਬਾਹਰ ਖੜ ਦੇ।
ਫਰੀਡ ਬਾਏ।
ਕਿਹੜੇ ਘੋੜੇ ਦਾ ਏ? ਠੀਕ ਆ, ਬਾਬਰ ਦਾ ਬੱਚਾ ਮਿੱਤਰੋ ਕਹਿੰਦੇ।
ਅਰਜਨ ਜਿੱਤ ਗਈ ਬੱਚੇ ਦਾ। ਖੜੋ ਬਾਹਰ, ਖੜੋ ਭਾਜੀ, ਬਾਹਰ ਖੜੋ।
ਤੇਰੀ ਭੈਣ ਉਹ ਕ- ਉਹ ਤੇਰੀ ਭੈਣ ਨੂੰ ਸਾਲਿਆ ਕਿੱਧਰ ਚੜ ਗਿਆ ਏ? ਓਏ ਆਕਾਸ਼, ਉਹਨੇ ਮੇਰੇ ਛੱਡ ਦੇਣੀ ਆ, ਮੈਂ ਤੇ ਭੱਜਿਆ ਵਾਂ।
ਓਏ ਇਹਨੂੰ ਲੈ ਯਾਰ ਕਾਲੇ ਚੋਰ
ਥੱਲੇ ਉਤਰ,
ਛੱਡੀ।
ਗੋਲੀ ਚੱਲ।
ਗੋਲੀਆਂ ਚੱਲ ਚੱਲੀਆਂ ਇੱਧਰ। ਹਾਂ,
ਆ ਕੀ ਹੈ?
ਉਹ ਨਹੀਂ ਯਾਰ, ਫੜ ਘੋੜੀ ਬਾਹਰ ਕੱਢ ਯਾਰ।
ਓ ਯਾਰ, ਉਹ ਬੰਦੇ ਚੌੜਾਂ ਵਾਲੇ ਆ ਗਏ ਆਪਣੇ ਘਰੇ, ਕੀ ਕਰੀਏ?
ਤੂੰ ਕਾਹਤੋਂ ਘੋੜੀ ਫੜਾਈ ਉਹਨੂੰ? ਲੈ ਬਾਹਰ ਲੈ ਆ, ਬਾਹਰ ਲੈ ਆ।
ਰਮਾਨਾ ਨੁਕਰੀ ਬੱਚਾ ਬਾਹਰ ਲਿਆ।
ਬਾ ਆ ਆ ਮਿੱਤਰੋ, ਫੈਰੀਅਰ ਆ ਬੰਦਾ ਪੈਰ ਬਣਾਉਂਦਾ।
ਓ ਲੈ ਓਏ, ਇਹਨੂੰ ਸੱਚੀ ਨਹੀਂ ਗੋਹਾਂ ਦੀ ਸਾਲਿਆ।
ਬੱਚਾ ਭੈਣ ਦੀ ਜਾਣ ਕੇ ਖਾ ਲਈ।
ਓਏ ਓਏ ਗੱਲਾਂ ਕਿੱਧਰ ਕਰੀ ਜਾਂਦਾ ਗੁਰੂਆ, ਮਰਾਉਣੀ ਸਾਡੇ।
ਬੱਚਾ।
ਬੱਚਾ ਬਾਹਰ ਕੱਢੋ, ਬੱਚਾ ਬਾਹਰ ਕੱਢ ਦੇ, ਸੱਟ ਲਵਾ ਲੂਗਾ। ਚੱਲ ਪੁੱਤ ਬਾਹਰ, ਬਾਹਰ ਚੱਲ, ਬਾਹਰ ਬਾਹਰ ਚੱਲ ਬਾਹਰ। ਹੁਣ ਕਰੋ ਚੈੱਕ ਮਿੱਤਰੋ ਸ਼ੇਰੇ ਨੂੰ। ਫੁਲਕਾਰੀ ਫੁਲਕੂਰੀ ਤੇ ਚੱਕੀ ਜਾਣੀ ਆ।
ਘੋੜੀ ਲੈ ਲਾਂਗੇ।
ਘੋੜੀ ਲਿਆ ਲਾਗੇ ਓਏ।
ਉਹ ਨਹੀਂ, ਇਹ ਮੇਰੇ ਮਗਰ ਕੀ ਜਾ। ਇਧਰ ਆ ਸ਼ੇਰੂ, ਇੱਕ ਦਿਨ ਦਾ ਬੱਚਾ ਤੁਹਾਨੂੰ ਜਲਵਾ ਹੋਣੇ।
ਇੱਕ ਦਿਨ ਦਾ ਬੱਚਾ ਜੇ ਮਿੱਤਰੋ, ਤੇ ਕੁਦਰਤ ਦਾ ਕ੍ਰਿਸ਼ਮਾ ਵੇਖਿਓ ਜੇ, ਮੁੰਡੇ ਦੇ ਮਗਰ ਮਗਰ ਹੀ ਭੱਜਾ ਫਿਰਦਾ, ਕਹਿੰਦੇ ਪਿਆਰ ਪੂਰਾ ਕਰਦਾ ਏ।
ਛੱਡ ਦੇ, ਛੱਡ ਦੇ, ਛੱਡ ਦੇ, ਤੂੰ ਰਹਿਣ ਦੇ। ਆ ਜਾ, ਆ ਜਾ।
ਕਿੱਡਾ ਸੋਹਣਾ ਹਨਾ।
ਸ਼ੇਰੂ, ਇਧਰ ਆ, ਇਧਰ ਆ ਪੁੱਤ ਮੇਰਾ।
ਉਹਨੇ ਪੋਤਾ ਚ ਘੋੜੀ ਕੋ।
ਉਹ ਢੂਆ ਮਾਰਦਾ ਤੇਰਾ ਜਿਹਨੇ ਮਗਰਾ ਦੁੱਧ ਪੀਣਾ।
ਨੱਚਦਾ ਵੀ।
ਓਹੋ, ਨੱਚਣ ਵੀ ਲਾਤਾ ਇੱਕ ਦਿਨ ਜੀ।
ਸੱਟ ਲਵਾ ਦੇਣੀ ਓਏ ਬੱਚੇ ਨੂੰ। ਓਹ, ਸਵਾਰੀ ਵੀ ਕਰਾਉਂਦਾ ਵੀਰ ਜੀ।
ਸਵਾਰੀ ਵੀ ਕਰਾਉਂਦਾ ਜੀ।
ਓਹ ਲਾ ਲਾ ਲੱਗ ਯਾਰ।
ਜਾ ਲੈ ਕੇ ਜਾ ਲਾਗੇ, ਉਹ ਵਿਚਾਰੀ ਕਾਲੀ ਪੈਣ ਡਈ ਆ।
ਇੰਨਾ ਹੈਗਾ ਲਵਪ੍ਰੀਤ, ਤੇਰਾ ਝੂਠ ਨਹੀਂ ਚੱਲਣਾ ਹੁਣ। ਵੀਡੀਓ ਬਣ ਗਈ ਆ।
ਲਵ, ਇੱਕ ਗੱਲ ਹੈਗੀ, ਤੇਰੇ ਨਾਲ ਹੈਗਾ ਸੋਹਣਾ ਹੀ ਏ।
ਇਹ ਤੂੰ ਇਹ ਨਹੀਂ ਆਖ ਸਕਦਾ ਹੋਰ ਛੇ ਮਹੀਨਿਆਂ ਨੂੰ, ਤਿੰਨਾਂ ਮਹੀਨਿਆਂ ਦਾ।
ਤੇ ਇਹ ਮਿੱਤਰੋ, ਇਹ ਜਿਹੜਾ ਬੰਦਾ ਵਾ ਮੰਡੀਆਂ ਦੇ ਵਿੱਚ ਤੁਹਾਨੂੰ ਵੇਖ ਜੂਗਾ, ਪਰ ਦਿਖੂਗਾ ਉੱਥੇ ਜਿੱਥੇ ਰੇੜੀ ਰੂੜੀ ਹੋਈ ਕੁਲਚਿਆਂ ਦੀ ਜਾਂ ਉਹ ਕੀ ਉਹਨੂੰ ਆਂਦੇ ਰੋਲਾਂ ਦੀ, ਉੱਥੇ ਦਿਖਦਾ ਜੇ ਮਿੱਤਰੋ ਇਹ। ਤੇ ਤੁਸੀਂ ਜੇ ਵੇਖਣਾ ਹੋਵੇ ਇਹਨੂੰ ਤਾਂ ਰੇੜੀਆਂ ਰੂੜੀਆਂ ਤੇ ਨਿਗਾਹ ਰੱਖਿਓ ਜੇ, ਅੱਡੇ ਤੇ ਘੱਟ ਹੀ ਟਿਕਦਾ ਬੰਦਾ ਇਹ। ਸੋ ਮਿਲਦੇ ਆਂ ਆਪਾਂ ਅਗਲੇ ਵਲੌਗ ਦੇ ਨਾਲ, ਧੰਨਵਾਦ।